ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸਾਡਾ ਗੱਲਬਾਤ ਦਾ ਵਿਸ਼ਾ ਜੌਬ ਕੈਟਾਗਰੀ ਦਾ ਹੈ, ਜਿਸ ਦੇ ਵਿੱਚ ਪੰਜ ਤਰ੍ਹਾਂ ਦੀ ਕੈਟਾਗਰੀ ਅਸੀਂ ਚੂਜ਼ ਕਰੀ ਹੈ, ਜਿਹਦੇ ਵਿੱਚ ਅਨਸਕਿਲਡ ਵਰਕਰ, ਜਿਵੇਂ ਕਿ ਮਜ਼ਦੂਰ, ਇਹਦੀ ਇੱਕ ਦਿਨ ਦੀ ਇਨਕਮ ਸੋਲਾਂ ਸੌ ਰੁਪਈਆ ਹੈ, ਮਹੀਨੇ ਦੀ ਅਠਤਾਲੀ ਹਜ਼ਾਰ ਹੈ। ਦੂਜੀ ਕੈਟਾਗਰੀ ਸੈਮੀ ਸਕਿਲਡ, ਜਿਹਦੇ ਵਿੱਚ ਕਿ ਫੋਰ ਐਗਜ਼ਾਮਪਲ ਜਿਵੇਂ ਕਿ ਕਿਚਨ ਹੈਲਪਰ, ਜਿਹਦੀ ਇੱਕ ਦਿਨ ਦੀ ਇਨਕਮ ਬੱਤੀ ਸੌ, ਮਹੀਨੇ ਦੀ ਛਿਆਨਵੇਂ ਹਜ਼ਾਰ ਹੁੰਦੀ ਹੈ। ਤੀਸਰੀ ਕੈਟਾਗਰੀ ਸਕਿਲਡ ਵਰਕਰ, ਜਿਵੇਂ ਕਿ ਆਈਟੀਆਈ ਪਾਸਡ ਜਿੰਨੇ ਵੀ ਲੜਕੇ ਲੜਕੀਆਂ ਹਨ, ਉਹ ਸਾਰੇ ਸਕਿਲਡ ਵਰਕਰ ਹੀ ਹਨ, ਜਿਵੇਂ ਕਿ ਪਲੰਬਰ, ਵੈਲਡਰ, ਇਲੈਕਟ੍ਰੀਸ਼ਨ ਜਾਂ ਡਰਾਈਵਰ। ਇਹਨਾਂ ਦੀ ਇੱਕ ਦਿਨ ਦੀ ਇਨਕਮ ਅਠਤਾਲੀ ਸੌ, ਮੰਥਲੀ ਇਹਨਾਂ ਦੀ ਇੱਕ ਲੱਖ ਚੁਤਾਲੀ ਹਜ਼ਾਰ ਬਣਦੀ ਹੈ। ਅੱਗੇ ਕੈਟਾਗਰੀ ਆ ਗਈ ਹੈ ਹਾਇਰ ਸਕਿਲਡ, ਜਿਵੇਂ ਕਿ ਟੀਚਰ, ਸਕੂਲ ਟੀਚਰ ਆ ਗਿਆ ਜਾਂ registered nurse, A N M, G N M। ਇਹਨਾਂ ਦੀ ਇੱਕ ਦਿਨ ਦੀ ਇਨਕਮ ਚੌਂਹਠ ਸੌ, ਮਹੀਨੇ ਦੀ ਇਨਕਮ ਬਣਦੀ ਇਹਨਾਂ ਦੀ ਇੱਕ ਲੱਖ ਬਾਨਵੇਂ ਹਜ਼ਾਰ। ਅੱਗੇ ਆ ਗਿਆ ਪ੍ਰੋਫੈਸ਼ਨਲ, ਜਿਵੇਂ ਕਿ lecturer, professor, principal, bank manager। ਇਹਨਾਂ ਦੀ ਇੱਕ ਦਿਨ ਦੀ ਇਨਕਮ ਅੱਠ ਹਜ਼ਾਰ, ਮਹੀਨੇ ਦੀ ਦੋ ਲੱਖ ਦੀ ਹੈ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰ ਸਕਦੇ ਹੋ ਜਾਂ ਤੁਸੀਂ ਦਫ਼ਤਰ ਵਿੱਚ ਵਿਜ਼ਿਟ ਕਰ ਸਕਦੇ ਹੋ। ਸਾਡਾ YouTube channel Tringle Party Of Punjab ਅਤੇ ਸੋਹਣਾ ਪੰਜਾਬ ਹੈ। ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ। ਸਾਰਿਆਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।